ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਮੀਡੀਆ ਮਹਿਕ ਟੇਪ ਘਰ ਤੇ ਇਸ ਵੇਲੇ ਦੀ ਅੰਮ੍ਰਿਤਸਰ ਤੋਂ ਇੱਕ ਵੱਡੀ ਤੇ ਗੰਭੀਰ ਖਬਰ ਲੈ ਕੇ ਹਾਜ਼ਰ ਹਾਂ ਦੱਸਦੀ ਹਾਂ ਕਿ ਸਿੱਖ ਕੌਮ ਦੇ ਸਭ ਤੋਂ ਪਾਵਨ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਨਾਲ ਜੁੜੀ ਇੱਕ ਐਸੀ ਘਟਨਾ ਜਿਸ ਨੇ ਦੇਸ਼ ਵਿਦੇਸ਼ ਵਿੱਚ ਵਜਦੀ ਸਿੱਖ ਸੰਗਤ ਨੂੰ ਝੰਡੋਰ ਕੇ ਰੱਖ ਦਿੱਤਾ ਹੈ ਜੀਆਂ ਅੰਮ੍ਰਿਤਸਰ ਸਥਿਤ ਸ੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਇੱਕ ਨੌਜਵਾਨ ਵੱਲੋਂ ਪਵਿੱਤਰ ਸਰੋਵਰ ਵਿੱਚ ਕੁਲੀਆਂ ਕਰਨ ਦਾ ਮਾਮਲਾ ਜੋ ਸਾਹਮਣੇ ਆਇਆ ਹੈ ਜਿਸ ਨੂੰ ਸ਼੍ਰੋਮਣੀ ਕਮੇਟੀ ਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਨੇ ਸਿੱਧੇ ਤੌਰ ਤੇ ਬਿਆਦਬੀ ਕਰਾਰ ਦਿੱਤਾ ਹੈ ਇਸ ਮਾਮਲੇ ਨੂੰ ਲੈ ਕੇ ਐਸਜੀਪੀਸੀ ਵੱਲੋਂ ਅੰਮ੍ਰਿਤਸਰ ਦੇ थाना ਕੋਤਵਾਲੀ ਵਿਖੇ ਲਿਖਤੀ ਦਰਖਾਸਤ ਦਿੱਤੀ ਗਈ ਹੈ ਜ ਜਿਸ ਵਿੱਚ ਦੋਸ਼ੀ ਨੌਜਵਾਨ ਖਿਲਾਫ ਐਫਆਈਆਰ ਦਰਜ ਕਰਕੇ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਜੋ ਕੀਤੀ ਗਈ ਹੈ ਐਸਜੀਪੀਸੀ ਦੇ ਮਲਜ਼ਮਾ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਗਿਆ ਹੈ ਕਿ ਇਹ ਘਟਨਾ 17 13 ਤਾਰੀਖ ਦੀ ਹੈ ਜਦੋਂ ਇੱਕ ਮੰਮੋਨੇ ਮੁਸਲਮਾਨ ਨੌਜਵਾਨ ਜੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਦਾਖਲ ਹੁੰਦਾ ਹੈ ਇਹ ਨੌਜਵਾਨ ਲਗਭਗ 20 ਮਿੰਟ ਤੱਕ ਪਰਿਕਰਮਾ ਵਿੱਚ ਘੁੰਮਦਾ ਰਿਹਾ ਮੋਬਾਈਲ ਫੋਨ ਰਾਹੀਂ ਵੀਡੀਓ ਬਣਾਉਂਦਾ ਰਿਹਾ ਤੇ ਫਿਰ ਪਾਵਨ ਸਰੋਵਰ ਵਿੱਚ ਉਤਰ ਕੇ ਕੁਰਲੀਆਂ ਕਰਨ ਲੱਗ ਪਿਆ ਇਸ ਪੂਰੀ ਘਟਨਾ ਦੀ ਵੀਡੀਓ 16 ਤਾਰੀਖ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਸ ਤੋਂ ਬਾਅਦ ਐਸਜੀਪੀਸੀ ਵੱਲੋਂ ਤੁਰੰਤ ਵਿਭਾਗੀ ਪੱਧਰ ਤੇ ਜਾਂਚ ਜੋ ਸ਼ੁਰੂ ਕਰ ਦਿੱਤੀ ਗਈ ਹੈ ਸਬਲੈਕਸ ਵਿੱਚ ਲੱਗੇ ਸੀਸੀਟੀਵੀ ਕੈਮਰਾ ਦੀ ਫੁਟੇਜ ਖੰਗਾਲਨ ਤੋਂ ਬਾਅਦ ਐਸ.ਐੱਪੀ.ਐਸ. ਨੇ ਦਾਅਵਾ ਕੀਤਾ ਕਿ ਨੌਜਵਾਨ ਦੀ ਨੀਅਤ ਦਰਸ਼ਨ ਕਰਨ ਦਾ ਮਤਾਂ ਟੇਕਣ ਦੀ ਨਹੀਂ ਸੀ ਬਲਕਿ ਜਾਣਬੁੱਝ ਕੇ ਧਾਰਮਿਕ ਮਰਿਆਦਾ ਦੀ ਉਲੰਘਣਾ ਕਰਨ ਦੀ ਸੀ ਐਸ.ਐੱਪੀ.ਐਸ. ਅਨੁਸਾਰ ਨੌਜਵਾਨ ਨੇ ਸਰੋਵਰ ਵਿੱਚ ਕੋਲੀਆਂ ਕਰਨ ਤੋਂ ਬਾਅਦ ਮੱਥਾ ਟੇਕੇ ਬਿਨਾਂ ਹੀ ਕੰਪਲੈਕਸ ਸੱਡ ਦਿੱਤਾ ਜੋ ਉਸ ਦੀ ਨੀਅਤ ਤੇ ਗੰਭੀਰ ਸਵਾਲ ਖੜੇ ਕਰਦਾ ਹੈ ਤਾਂ ਦੱਸ ਦिए ਕਿ ਐਸਜੀਪੀਸੀ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਇਹ ਕਿਰਿਆ ਨਮਾਜ਼ ਤੋਂ ਪਹਿਲਾਂ ਕੀਤੀ ਜਾਣ ਵਾਲੀ ਅਯੂ ਪ੍ਰਕਿਰਿਆ ਨਾਲ ਜੁੜੀ ਹੋਈ ਲੱਗਦੀ ਹੈ ਜੋ ਕਿ ਸਖਤ ਧਰਮ ਦੀ ਪਵਿੱਤਰ ਮਰਿਆਦਾ ਦੇ ਸਖਤ ਖਿਲਾਫ ਹੈ ਇਹ ਘਟਨਾ ਤੋਂ ਬਾਅਦ ਨੌਜਵਾਨ ਵੱਲੋਂ ਜਾਰੀ ਕੀਤੀ ਗਈ ਮਾਫੀ ਦੀ ਵੀਡੀਓ ਨੂੰ ਵੀ ਐਸਜੀਪੀਸੀ ਨੇ ਸਿਰੇ ਤੋਂ ਰੱਦ ਕਰ ਦਿੱਤਾ ਹੈ ਐਸਜੀਪੀਸੀ ਦਾ ਕਹਿਣਾ ਹੈ ਕਿ ਜੇਕਰ ਨੌਜਵਾਨ ਸੱਚਮੁੱਚ ਆਸਥਾਨਾ ਲ ਆਇਆ ਹੁੰਦਾ ਤਾਂ ਉਹ ਪਹਿਲਾਂ ਮੱਥਾ ਟੇਕਦਾ ਪਰ ਅੰਦਰਲੀ ਅਤੇ ਬਾਹਰਲੀ ਵੀਡੀਓ ਵਿੱਚ ਸਪਸ਼ਟ ਵਿਰੋਧਾਭਾਸ ਨਜ਼ਰ ਆ ਰਿਹਾ ਹੈ ਹੈਰਾਨੀਜਨਕ ਗੱਲ ਹੈ ਕਿ ਐਸਜੀਪੀਸੀ ਮੁਤਾਬਕ ਇਸ ਪੂਰੇ ਮਾਮਲੇ ਵਿੱਚ ਕੁੱਲ ਪੰਜ ਵਿਅਕਤੀ ਸ਼ਾਮਲ ਹਨ ਹੁਣ ਇਹ ਸਿਰਫ ਇੱਕ ਵਿਅਕਤੀ ਦੀ ਹਰਕਤ ਸੀ ਜਾਂ ਐਸ ਦੇ ਪਿੱਛੇ ਕੋਈ ਸਾਜ਼ਿਸ਼ ਇਸ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਦੂਜੇ ਪਾਸੇ ਪੁਲਿਸ ਨੇ ਐਸਜੀਪੀਸੀ ਤੋਂ ਦਰਖਾਸਤ ਪ੍ਰਾਪਤ ਕਰਕੇ ਜਾਂਚ ਜੋ ਸ਼ੁਰੂ ਕਰ ਦਿੱਤੀ ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਹਾਇ ਕਿ ਇਸ ਮਾਮਲੇ ਤੇ ਸਿਰਫ ਪੁਲਿਸ ਕਮਿਸ਼ਨਰ ਜਾਂ ਏਸੀਪੀ ਪੱਧਰ ਦੇ ਅਧਿਕਾਰੀ ਹੀ ਅਧਿਕਾਰਿਤ ਬਿਆਨ ਦੇਣਗੇ ਇਹ ਮਾਮਲਾ ਸਿਰਫ ਕਾਨੂੰਨ ਵਿਵਸਥਾ ਦਾ ਨਹੀਂ ਬਲਕਿ ਧਾਰਮਿਕ ਸਹਿਣਸ਼ੀਲਤਾ ਆਸਤਾ ਤੇ ਆਪਸੀ ਸਨਮਾਨ ਨਾਲ ਵੀ ਜੁੜਿਆ ਹੋਇਆ ਹੈ ਦੇਖੋ ਪਿਛਲੀ 13 ਤਰੀਕ ਦੀ ਸ੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਇੱਕ ਮੁੰਨੇ ਮੁਸਲਮਾਨ ਨੌਜਵਾਨ ਵੱਲੋਂ ਹਰਮੰਦਰ ਸਾਹਿਬ ਪ੍ਰੈਂਸਿਸ ਵਿੱਚ ਐਂਟਰ ਹੋ ਕੇ ਤਪੂਤਰ ਸਰੋਵਰ ਸਾਹਿਬ ਵਿਖੇ ਕੁਰਲੀਆਂ ਕਰਨ ਦੀ ਜਿਹੜੀ ਵੀਡੀਓ ਉਹ 16 ਤਰੀਕ ਨੂੰ ਜਿਹੜੀ ਜਨਤਕ ਕੀਤੀ ਗਈ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਵਿੱਚ ਜਦੋਂ ਇਨਸੀਡੈਂਟ ਸਾਰਾ ਆਇਆ ਅਸੀਂ ਇਹ ਸਾਰੇ ਇਨਸੀਡੈਂਟ ਦੀ ਵਿਭਾਗੀ ਪੜਤਾਲ ਕੀਤੀ ਸੀਸੀਟੀਵੀ ਫੁਟੇਜ ਖੰਗਾਲੇ ਗਏ ਜਿਸ ਤੋਂ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਨੌਜਵਾਨ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਿੰਸਪਲ ਦੇ ਵਿੱਚ ਇਹ ਦਾਖਲ ਹੋਇਆ ਕਿਉਂਕਿ ਜਦੋਂ ਇਹਨੇ ਵੀਡੀਓ ਬਣਾਈ ਉਸ ਤੋਂ ਬਾਅਦ ਬਾਹਰ ਆ ਕੇ ਇੱਕ ਵੀਡੀਓ ਵੀ ਜਿਹੜੀ ਇਹਨੇ ਇੱਕ ਹੋਰ ਜਨਤਕ ਕੀਤੀ ਕਿ ਮੇਰੀ ਸਿੱਖ ਧਰਮ ਦੇ ਵਿੱਚ ਬਹੁਤ ਆਸਥਾ ਹੈ ਮੇਰੇ ਮਨ 'ਚ ਚਾਹ ਸੀ ਪਿਛਲੇ 20 ਸਾਲਾਂ ਤੋਂ ਕਿ ਮੈਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨੇ ਆ ਪਰ ਜਦੋਂ ਅਸੀਂ ਸੀਸੀਟੀਵੀ ਵੀਡੀਓ ਖੰਘਾਲੇ ਤੇ ਇਹ ਹਰਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਨੌਜਵਾਨ ਅੰਦਰ ਬਿਲਕੁਲ ਮੱਥਾ ਟੇਕਣ ਵਾਸਤੇ ਨਹੀਂ ਗਿਆ 20 ਮਿੰਟ ਦੇ ਕਰੀਬ ਇਹ ਪ੍ਰਕਰਮਾਂ ਦੇ ਵਿੱਚ ਜਿਹੜਾ ਉਹ ਵੀਡੀਓਜ਼ ਬਣਾਉਂਦੇ ਰਹੇ ਜਿਹਦੇ ਵਿੱਚ ਉਹ ਕੁਰਲੀਆਂ ਕਰਦੀ ਵੀਡੀਓ ਸਾਰੇ মিডিਆ ਦੇ ਜਿਹੜੀ ਉਹ ਸਾਹਮਣੇ ਆ ਉਹ ਕੁਲੀਆਂ ਕਰਨ ਦੀ ਜਿਹੜੀ ਇਹਨਾਂ ਦੀ ਰਵਾਇਤ ਆ ਨਮਾਜ਼ ਪੜਨ ਤੋਂ ਪਹਿਲਾਂ ਇਹ ਜਿਹੜੀਆਂ ਉਹ ਕੁਲੀਆਂ ਕਰਦੇ ਉਹਨੂੰ ਅਜ਼ੂ ਕਹਿੰਦੇ ਨੇ ਆਪਣੀ ਜਿਹੜੀ ਆ ਇਹ ਲੈਂਗੁਏਜ ਦੇ ਵਿੱਚ ਸੋ ਸਾਰਾ ਇਨਸੀਡੈਂਟ 16 ਤਰੀਕ ਨੂੰ ਜਦੋਂ ਸਾਡੇ ਧਿਆਨ 'ਚ ਆਇਆ ਉਸ ਤੋਂ ਬਾਅਦ ਅਸੀਂ ਮੁਕੰਮਲ ਇਹਦੀ ਪੜਤਾਲ ਕੀਤੀ ਤਫ਼ਤੀਸ਼ ਕੀਤੀ ਉਸ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜਾ ਨੌਜਵਾਨ ਹਰਮੰਦਰ ਸਾਹਿਬ ਸਿਰਫ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹੀ ਅੰਦਰ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਜਿਹੜੀ ਆ ਉਹ ਕੰਪਲੇਂਟ ਇਹਦੇ ਅਗੇਂਸਟ ਜਿਹੜੀ ਆ ਉਹ ਮੂਵ ਕਰਨ ਜਾ ਰਹੇ ਆ ਕਿ ਇਹਦੇ ਅਗੇਂਸਟ ਜਿਹੜੇ ਐਫ ਆਈ ਆਰ ਦਰਜ ਕਰਕੇ ਤੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਜੋ ਸੱਚ ਜਿਹੜਾ ਸੰਗਤ ਦੇ ਸਾਹਮਣੇ ਆਏ ਕਿਉਂਕਿ ਹਰਮੰਦਰ ਸਾਹਿਬ ਰੋਜ਼ ਹੀ ਬਹੁਤ ਵੱਡੇ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ ਪਰ ਸੰਗਤਾਂ ਦੇ ਹੱਦ ਅਗੇ ਉਹ ਸਾਰੇ ਪ੍ਰਬੰਧ ਜਿਹੜੇ ਉਹ ਛੋਟੇ ਪਏ ਜਾਂਦੇ ਨੇ 700 ਦੇ ਕਰੀਬ ਸੀਸੀਟੀਵੀ ਕੈਮਰਾ ਲੱਗੇ ਨੇ ਹਜ਼ਾਰ ਤੋਂ ਪਲੱਸ ਜਿਹੜਾ ਐਮਪਲਾਈ ਮੁਲਾਜ਼ਮ ਜਿਹੜੇ ਆ ਹਮੇਸ਼ਾ ਹੀ ਜਿਹੜੇ ਹਰਮੰਦਰ ਸਾਹਿਬ ਪ੍ਰਿੰਸਿਸ ਦੇ ਅੰਦਰ ਹੁੰਦੇ ਆ ਪਰ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਬਿਮਾਰ ਜਿਨ੍ਹਾਂ ਦੀ ਮਾਨਸਿਕਤਾ ਹੋਇਆ ਉਹ ਜਦੋਂ ਕਿਤੇ ਕੋਈ ਨਾ ਕੋਈ ਉਹ ਟਾਈਮ ਉਹ ਕੋਈ ਰਸਤਾ ਕੱਢ ਲੈਂਦੇ ਆ ਤਾਂ ਜੋ ਇਹੋ ਜੀ ਕਿਸੇ ਨਾ ਕਿਸੇ ਮੰਦ ਭਾਗੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾਵੇ ਅੱਛਾ ਇਹਦੀ ਮਨਸ਼ਾ ਸਿਰਫ ਬੇਦਬੀ ਕਰਨੀ ਸੀ ਦੇਖੋ ਇਹ ਤੇ ਹੁਣ ਜੋ ਸਾਡੇ ਐਵੀਡੈਂਸ ਜੋ ਸਾਡੇ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਬੰਦਾ ਅੰਦਰ ਆਉਂਦਾ ਹਰਮੰਦਰ ਸਾਹਿਬ ਦੇ ਪ੍ਰਿੰਸਿਸ ਦਾਖਲ ਹੁੰਦਾ ਚਰੋਬਰ ਸਾਹਿਬ ਦੇ ਪਾਣੀ ਦੇ ਨਾਲ ਜਲ ਦੇ ਨਾਲ ਜਿਹੜਾ ਉਹ ਕੁਰਲੀਆਂ ਕਰਕੇ ਮੱਥਾ ਟੇਕਣ ਤੋਂ ਬਗੈਰ ਹੀ ਜਿਹੜਾ ਉਹ ਬਾਹਰ ਚਲੇ ਜਾਂਦਾ ਉਹ ਤੋਂ ਤਾਂ ਮਨਛਾ ਦੀ ਬਿਲਕੁਲ ਜਿਹੜੀ ਇੰਟੈਂਸ਼ਨ ਉਹ ਕਲੀਅਰ ਸੀ ਇਹ ਤਾਂ ਫਰਦਰ ਪੜਤਾਲ ਦੇ ਵਿੱਚ ਪੰਜ ਜਾਣੇ ਸੀ ਟੋਟਲ ਚਾਰ ਹੋਰ ਵੀ ਇਹਦੇ ਨਾਲ ਸੀ ਤੇ ਇਹਦੇ ਇਨਵੈਸਟੀਗੇਸ਼ਨ ਦਾ ਮੈਟਰ ਆ ਜਿਹੜੇ ਨਾਲ ਵੀਡੀਓਜ਼ ਵੀ ਬਣਾ ਰਹੇ ਸੀ ਕਿਹਦੇ ਏਜੰਸੀ ਦੇ ਨੇ ਇਹਨਾਂ ਦੇ ਰੂਟਸ ਕਿਹਦੇ ਨਾਲ ਜੁੜੇ ਨੇ ਇਹਦੇ ਪੁਲਿਸ ਪੜਤਾਲ ਦਾ ਫਰਦਰ ਮੈਟਰ ਆ ਅੱਛਾ ਉਨੀ ਕੋਈ ਹੋਰ ਵੀ ਬਾਕੀਆਂ ਨੇ ਵੀ ਕੀਤਾ ਜੀ ਇਸ ਤਰ੍ਹਾਂ ਦਾ ਕੰਮ ਦੇਖੋ ਬਾਕੀ ਸਾਰੇ ਨਾਲ ਹੀ ਸੀ ਇਹ ਤੇ ਹੁਣ ਉਸ ਕਨਸਪੀਰੇਸੀ ਆ ਇਹ ਤਾਂ ਜਦੋਂ ਪੁਲਿਸ ਉਹਨਾਂ ਨੂੰ ਅਰੈਸਟ ਕਰੂਗੀ ਉਦੋਂ ਪਤਾ ਲੱਗਣਾ ਕਿ ਇਹ ਇਹਨਾਂ ਦੇ ਮਾਈਂਡ 'ਚ ਕੀ ਚੱਲਦਾ ਹੈ ਇਹ ਕਾਂਸਪੀਰੇਟਰ ਜਿਹੜੇ 5 ਜਣੇ ਇਕੱਠੇ ਹੋ ਕੇ ਆਏ ਕੀ ਨਦਨ ਬਮਾਕ ਚ ਕਿਹੜੀ ਕ੍ਰਿਮਿਨਲ ਕਾਂਸਪੀਰੇਸੀ ਸੀ ਕਿਹੜੀ ਫੋਰਸ ਆ ਪਿੱਛੇ ਜਿਹਨੇ ਇਹਨਾਂ ਨੂੰ ਇਸ ਘਟੜਾ ਨੂੰ ਅੰਜਾਮ ਦੇਣ ਲਈ ਜਿਹੜਾ ਉਪਰੇਰਿਤ ਕੀਤਾ ਇਸ ਤੋਂ ਬਾਅਦ ਨੇ ਨਮਾਜ਼ ਅਦਾ ਕੀਤੀ ਜੀ ਉਸ ਤੋਂ ਬਾਅਦ ਜਰਾ ਕਿਉਂਕਿ ਜਦੋਂ ਇਹਨੇ ਕੁਰਲੀ ਕੀਤੀ ਨਹੀਂ ਜੀ ਨਹੀਂ ਅੰਦਰ ਕੁਛ ਨਹੀਂ ਕੀਤਾ ਕੁਰਲੀ ਅਦਾ ਕਰਕੇ ਟੋਪੀ ਉਹ ਬਾਹਰ ਤੇ ਉਹ ਸਾਨੂੰ ਬਾਹਰ ਦਾ ਨਹੀਂ ਪਤਾ ਬਾਹਰ ਤੇ ਦੀ ਇੱਕ ਵੀਡੀਓ ਸਾਹਮਣੇ ਆਈ ਆ ਕਿ ਮੈਂ ਸਿੱਖ ਧਰਮ ਦਾ ਸਤਿਕਾਰ ਕਰਦਾ ਆ ਤੇ ਮੇਰੇ ਮਨ ਦੀ ਆਸਥਾ ਜੀ ਮੈਂ ਮੱਥਾ ਟੇਕਣਾ ਮੰਦਰ ਸਾਹਿਬ ਪਰ ਮੱਥਾ ਟੇਕਣ ਤੋਂ ਬਿਗੈਰ ਇਹ ਬਾਹਰ ਜਿਹੜੇ ਸਾਰੇ ਉਹ ਚਲੇ ਗਿਆ ਕਿਤਨਾ ਕਿਤੇ ਜਿਹੜੀ ਕੰਟਰਡਿਕਸ਼ਨ ਹੈ ਅੰਦਰ ਵਾਲੀ ਵੀਡੀਓ ਤੇ ਬਾਹਰ ਵਾਲੀ ਵੀਡੀਓ ਚ ਇਹ ਸਾਰਾ ਇਨਵੈਸਟੀਗੇਸ਼ਨ ਚ ਬਾਹਰ ਆਉਣਾ ਅੱਛਾ ਉਹਨੇ ਮਾਫੀ ਦੀ ਵੀਡੀਓ ਨੂੰ ਕੋਈ ਕੰਸੀਡਰ ਫਿਰ ਨਹੀਂ ਕਰਦੇ ਦੇਖੋ ਜੀ ਮਾਫੀ ਜਦੋਂ ਅਸੀਂ ਆਪਣੀ ਪੜਤਾਲ ਕਰਾ ਲਈ ਜੇ ਉਹ ਦਰਮੰਦਰ ਸਾਹਿਬ ਅੰਦਰ ਮੱਥਾ ਟੇਕਦਾ ਆਸਤਾ ਦੇ ਨਾਲ ਬੋਨਫਾਈਡ ਲਈ ਕੋਈ ਸਾਨੂੰ ਹੁੰਦਾ ਕਿ ਇਹ ਮੱਥਾ ਟੇਕਣ ਆਇਆ ਜੀ ਚਲੋ ਇਹ ਮਾਫੀ ਮੰਗ ਰਿਹਾ ਇਹਨੂੰ ਨਹੀਂ ਸੀ ਪਤਾ ਸਾਡਾ ਤੇ ਜਿਹੜਾ ਬੰਦਾ ਅੰਦਰ ਮੱਥਾ ਟੇਕਣ ਹੀ ਨਹੀਂ ਗਿਆ ਸਿਰਫ ਸਰੋਹਰ ਸਾਹਿਬ ਚ ਆ ਕੇ ਕੁਰਲੀਆਂ ਕਰਕੇ ਉਹ ਬੰਦਾ ਬਾਹਰ ਚਲੇ ਜਾਂਦਾ ਤੇ ਇਹਦੀ ਜਿਹੜੀ ਮਾਫਰੀ ਨੂੰ ਕੰਸੀਡਰ ਨਹੀਂ ਕੀਤਾ ਜਾ ਸਕਦਾ ਇਹਦੇ ਲੋਕਾਂ ਨੂੰ ਉਂਗਲ ਦਿਖਾਈ ਗਈ ਉਹਨੂੰ ਕਿਸ ਤਰ੍ਹਾਂ ਵੇਦੇ ਕੋਈ ਸਿੱਖ ਸੰਗਤਾਂ ਉਹਦੇ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ ਕਿਉਂਕਿ ਖਾਸ ਕਰਕੇ ਉਹਨੇ ਕਿਹਾ ਰਮੰਦਰ ਸਾਹਿਬ ਨੂੰ ਉਂਗਲ ਦਿਖਾਈ ਉਸਦੇ ਦੇਖੋ ਪਤਾ ਕੀਆ ਇਹ ਹੁਣ ਜਿੰਨਾ ਵੀ ਇੰਡੀਵਿਜੂਅਲ ਜ ਗੁਰੂ ਤੇ ਜਿਹੜੀ ਉਂਗਲ ਚੁੱਕਣੀ ਜਾਂ ਗੁਰੂ ਘਰਾਂ ਦੇ ਅਗੇਂਸਟ ਜਿਹੜੀ ਉਂਗਲ ਜਿਹੜੀ ਉਹ ਚੁੱਕਣੀ ਇਹ ਤੇ ਗੁਰੂ ਸਾਹਿਬ ਆਪ ਵੇਖਦੇ ਆ ਆਪ ਉਹਨਾਂ ਨੂੰ ਪਤਾ ਆ ਤੇ ਇਹੋ ਜੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾ ਸਕਦਾ ਨਾ ਗੁਰੂ ਦੀ ਕਚੈਰੀ 'ਚ ਬਖਸ਼ਣਾ ਜਾਣਾ ਚਾਹੀਦਾ ਨਾ ਹੀ ਦੁਨਿਆਵੀ ਕਚੈਰੀ ਦੇ ਵਿੱਚ ਇਸੇ ਕਰਕੇ ਅਸੀਂ ਕੰਪਲੇਂਟ ਮੂਵ ਕਰ ਰਹੇ ਆ ਕਿ ਫਰਦਰ ਜਿਹੜੀ ਸਚਾਈ ਬਾਹਰ ਇਨਵੈਸਟੀਗੇਸ਼ਨ ਦਾ ਇਹ ਮੈਟਰ ਆ ਇਹ ਗਾਜ਼ੀਆਬਾਦ ਜਿਹੜਾ ਉੱਥੋਂ ਦਿੱਲੀ ਦਾ ਰਹਿਣ ਵਾਲਾ ਕੀ ਕਰਦਾ ਕੀ ਹੈ ਜੀ ਉਸ ਬਾਰੇ ਸਾਨੂੰ ਅਜੇ ਨਹੀਂ ਕੋਈ ਜਾਣਕਾਰੀ ਬਾਕੀ ਜਿਹੜੀ ਫਰਦਰ ਉਹਨੂੰ ਅਰੈਸਟ ਕਰਨਗੇ ਪਰਚਾ ਦਰਜ ਕਰਨਗੇ ਉਹ ਸਾਰਾ ਕੁਝ ਬਾਹਰ ਆ ਜਾਣਾ ਇਹਦਾ ਕੋਈ ਪੁਲਿਸ ਕਰੇਗੀ ਪਹਿਲਾਂ ਵੀ ਯੋਗਾ ਕੁੜੀ ਅੱਲਾ ਪਰਚਾ ਹੋਇਆ ਬਿਲਕੁਲ ਉਹ ਵੀ ਪਰਚਾ ਦੇਖੋ ਦੇਖੋ ਤੇ ਉਸ ਤਰ੍ਹਾਂ ਫੇਰ ਹੁਣ ਇੱਕ ਹੋਰ ਜਿਹੜੀ ਸ਼ਿਕਾਇਤ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ ਦੇਖੋ ਉਹਦੇ ਵਿੱਚ ਵੀ ਜਿਹੜੀ ਐਨ ਐਫ ਆਈ ਆਰ ਦਰਜ ਕਰ ਦਿੱਤੀ ਬਾਅਦ ਚ ਟਿਲ ਡੇਟ ਉਹਨੂੰ ਰੈਸਟ ਨਹੀਂ ਕੀਤਾ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਕੋਰਟ ਵਿੱਚ ਸੈਕਸ਼ਨ 156 3 ਥੱਲੇ ਜਿਹੜੀ ਇੱਕ ਕੰਪਲੇਂਟ ਫਾਈਲ ਕੀਤੀ ਕਿ ਇਹਦੀ ਜਿਹੜੀ ਰੈਸਟ ਪਾਈ ਜਾਵੇ ਉਹਨੂੰ ਇਹਨਾਂ ਸਮਨ ਵੀ ਭੇਜੇ ਬਾ ਟੋਟਲ ਡੇਟ ਪੁਲਿਸ ਕੋ ਵੀ ਜਿਹੜੀ ਉਹ ਸ਼ਾਮਲ ਤਫਤੀਸ਼ ਨਹੀਂ ਉਹ ਲੜਕੀ ਅਜੇ ਤੱਕ ਹੋਈ। ਤੋ ਸੋ ਇਹ ਆ ਕਿ ਉਹ ਜੱਟ ਲਾ ਜੜਾ ਹੈ ਗੁਰੂ ਘਰਾਂ ਦੀ ਜਿਹੜੀ ਜਿੱਥੇ ਬੇਅਦਬੀ ਦੇ ਇਸ਼ੂਜ਼ ਨੇ ਇੱਕ ਪੰਨੇ ਤੇ ਸਰਕਾਰ ਜਿਹੜੇ ਉਹ ਨਵੇਂ ਬਿੱਲ ਰਿਹਾ ਵੀ ਆ ਦੂਜੀ ਸਾਈਡ ਤੇ ਜਿਹੜਾ ਪੁਲਿਸ ਨੂੰ ਇਹ ਤੇ ਜਿਹੜਾ ਸੰਜੀਦਗੀ ਦੇ ਨਾਲ ਸੀਰੀਅਸਨੈਸ ਦੇ ਨਾਲ ਜਿਹੜਾ ਇਹ ਤੇ ਕਾਰਵਾਈ ਕਰਨੀ ਚਾਹੀਦੀ ਆ ਉਹਨੂੰ ਰੈਸਪੈਕਟ ਦੇ ਦੇਖੋ ਜੀ ਪਵਿੱਤਰ ਸਾਡੀ ਆਸਤਾ ਜੁੜੀ ਆ ਪਵਿੱਤਰ ਜਲ ਪਵਿੱਤਰ ਸਰੋਵਰ ਮੰਦਿਰ ਸਾਹਿਬ ਦੇ ਪ੍ਰੈਂਸਿਸ ਚ ਇਤਨਾ ਕੋ ਚੂਲੀਆ ਕਰੇ ਉਸ ਤੋਂ ਵੱਡੀ ਬੇਅਦਬੀ ਕਿਹੜੀ ਹੋ ਸਕਦੀ ਅਸੀਂ ਇਸ ਖਬਰ ਦੀ ਨਜ਼ਰ ਬਣਾਈ ਰੱਖਾਂਗੇ ਇਸ ਨਾਲ ਜੁੜੀ ਹਰ ਅਪਡੇਟ ਤੁਹਾਨੂੰ ਸਾਂਝ ਕਰ ਦੇਵਾਂਗੇ ਤੇ ਰਿਪੋਰਟ ਸਾਨੂੰ ਸਾਂਝ ਕੀਤੀ ਹੈ ਸਾਡੇ ਰਿਪੋਰਟਰ ਜਵਿੰਦਰ ਪੁਰੀ ਪੰਜਾਬੀ ਲਿੰਕ মিডিਆ ਅੰਮ੍ਰਿਤਸਰ ਤੋਂ ਧੰਨਵਾਦ